ਹਾਂ, ਦੱਸ ਕੇ ਤੇ ਦੱਸੋ ਕੀ ਹਾਂਜੀ।
ਮੇਰਾ ਨਾਮ ਰਕੇਸ਼ ਕੁਮਾਰ ਹੈ ਜੀ। ਮੇਰਾ ਬ੍ਰਦਰ ਸੀ ਉਹ, ਤੇ 8 ਦਿਨ ਹੋ ਗਏ ਕਹਿੰਦਾ ਮੈਂ ਬਿਮਾਰ ਆ, ਤੇ ਰੋਜ਼ ਜਾਂਦਾ ਸੀ ਗਾਰਦ ਲਾਉਣ ਡਾਕਟਰ ਸਾਹਿਬ ਕੋਲ, ਰੋਜ਼ ਹੀ ਲੱਗ ਗਈ, ਲੱਗ ਗਈ, ਲੱਗ ਗਈ। ਸਿਕਿਉਰਿਟੀ ਇੰਚਾਰਜ ਸੀ ਗੁਰਜੀਤ ਬਰਾੜ ਜਿਹੜਾ, ਸਾਨੂੰ ਤੇ ਪਤਾ ਵੀ ਨਹੀਂ, ਪਤਾ ਲੱਗਾ ਕਿ ਉਹਨੇ ਉਹਦੀ ਗਾਰਡ ਨਹੀਂ ਲਾਈ, ਨਹੀਂ ਗਾਰਦ ਨਹੀਂ ਲਾਈ ਉਹਦੀ। ਮੈਂ ਤਾਂ ਪ੍ਰਸ਼ਾਸਨ ਨੂੰ ਇਹੀ ਕਹਿਣਾ, ਬੇਨਤੀ ਕਰਦਾ ਕਿ ਕਿਸੇ ਹੋਰ, ਸਾਡਾ ਤੇ ਹੁਣ ਸਾਡਾ ਜੋ ਹੋਣਾ ਹੋ ਗਿਆ, ਗਾਂਹ ਹੋਣ ਵਾਲੇ ਜਿਹੜਾ ਜਿਨ੍ਹਾਂ ਦਾ, ਇਹਨਾਂ ਦੇ ਬੱਚੇ ਨਾ ਮਰਨ। ਸਾਡਾ ਬੰਦਾ ਚਲ ਗਿਆ, ਹੁਣ ਕੀ ਕਰ ਸਕਦੇ ਆ?
ਤੁਹਾਨੂੰ ਲੱਗਦਾ ਕਿ ਜੇ ਟਾਈਮ ਨਾਲ ਇਲਾਜ ਹੋ ਜਾਂਦਾ ਤੇ
ਉਹ 8 ਦਿਨ ਪਹਿਲੋਂ ਆ ਜਾਂਦਾ ਤੇ ਬਚਾਅ ਹੋ ਜਾਣਾ, ਕੁਛ ਨਾ ਕੁਛ ਤੇ ਬਚਾਅ ਹੋ ਜਾਣਾ।
ਪਰ ਜੇਲ੍ਹ ਪ੍ਰਸ਼ਾਸਨ ਦੀ ਲਾਪਰਵਾਹੀ ਕਾਰਨ?
ਬੜੀ ਵੱਡੀ ਲਾਪਰਵਾਹੀ ਜੀ ਉਹਨਾਂ ਦੀ, ਮਾੜੀ ਮੋਟੀ ਥੋੜੀ।
ਇਹ ਦਿਨ ਕੋਈ ਨਾ ਕੋਈ ਨਜ਼ਰ ਆਉਂਦਾ, ਕਿਸ ਤਰ੍ਹਾਂ ਵੇਖਦੇ ਹੋ?
ਇਹ ਬੜੇ ਮਾੜੇ ਦਿਨ ਵੇਖਣੇ, ਜਿਹੜੀ ਸਿੱਧੀ ਗੱਲ, ਸਾਨੂੰ ਉਹ ਥੋੜੀ ਦਿਖਣਾ। ਸਾਡਾ ਭਰਾ ਗਿਆ ਆ, ਉਹਨਾਂ ਦਾ ਕੀ ਗਿਆ?
ਵਿਆਹਿਆ ਸੀ?
ਵਿਆਹਿਆ ਜੀ।
ਬੱਚੇ?
ਕੋਈ ਬੱਚਾ ਨਹੀਂ, 8-9 ਮਹੀਨੇ ਹੋ ਗਏ ਵਿਆਹ ਹੋਏ ਨੂੰ।
ਹੁਣ ਕੀ ਮੰਗ ਕੀ ਕਰਦੇ ਹੋ ਭਾਜੀ ਤੁਸੀਂ?
ਮੰਗ ਕੋਈ ਨਹੀਂ, ਉਹ ਮਤਲਬ ਇਹੋ ਮੰਗ ਇਹੋ ਹੀ ਆ ਸਾਡੀ ਕਿ ਬਰਾੜ ਤੇ ਜੋ ਵੀ ਐਕਸ਼ਨ ਉਕਸ਼ਨ ਲੈਣਾ ਲੈਣ, ਸਰਕਾਰਾਂ ਲੈਣ, ਜੋ ਵੀ ਪ੍ਰਸ਼ਾਸਨ ਲੈਣ।
ਨਾਮ ਦੱਸੋ ਪਹਿਲਾਂ।
ਅਸੀਂ ਵੱਲੇ ਤੋਂ ਜੀ।
ਹਾਂਜੀ। ਨਾਮ ਕੀ?
ਤੇ ਨਰੇਸ਼ ਸਿੰਘ ਮੇਰਾ ਨਾਮ, ਅੰਗਰੇਜ਼ ਸਿੰਘ। ਤੇ ਬੇਨਤੀ ਇਸ ਤਰ੍ਹਾਂ ਜੀ, ਇਹ ਇਸ ਤਰ੍ਹਾਂ ਵਾ ਵੀ ਇਹ ਜਿਹੜਾ ਬੇਟਾ ਸੀ ਸਾਡੇ ਰਿਲੇਟਿਵ ਸੀ ਇਹਨਾਂ ਦਾ, ਸਾਡੀ ਮਾਸੀ ਦਾ ਪੋਤਰਾ ਸੀ। ਤੇ ਇਹ ਇਹਨਾਂ ਦੇ ਡੈਡੀ ਮੁਤਾਬਕ, ਆਹ ਇਹਦੇ ਡੈਡੀ ਨੇ ਆਪਣਾ ਕਿ, ਹਾਂਜੀ, ਰਮੇਸ਼ ਕੁਮਾਰ ਆਜੋ ਨਾ। ਤੇ ਇਹ ਜਦੋਂ ਅਸੀਂ ਅਨੰਦਪੁਰ ਸਾਹਿਬ ਗਏ ਹਾਂ ਤੇ ਰਾਤੀ ਇਹਨਾਂ ਨੂੰ ਸਾਨੂੰ ਪਤਾ ਲੱਗਾ, ਤੇ ਰਾਤੀ ਜਦੋਂ ਪਤਾ ਲੱਗਾ ਤੇ ਫਿਰ ਇੱਥੇ ਸਵੇਰੇ ਆਏ ਹਾਂ ਤੇ ਲਾਸ਼ਾਂ ਵੇਖਣ ਯੋਗ ਨਹੀਂ ਆ।
ਕਿੰਨੀਆਂ ਲਾਸ਼ਾਂ ਆਈਆਂ?
ਚਾਰ ਲਾਸ਼ਾਂ ਆਈਆਂ ਜੀ, ਜੇਲ੍ਹ ਦੇ ਹੀ ਅਣਗਹਿਲੀ ਕਰਕੇ। ਕੀ ਹਾਲ? ਚਾਰ ਲਾਸ਼ਾਂ ਆਈਆਂ, ਤਿੰਨ ਕੱਲ੍ਹ ਆਈਆਂ, ਇੱਕ ਅੱਜ ਆਈ, ਦੱਸਣ ਮੁਤਾਬਕ ਇਹਨਾਂ ਦੇ ਪਰਿਵਾਰ ਵੱਲੋਂ। ਤੇ ਇਹ ਅਸੀਂ ਬੇਨਤੀ ਕਰਦੇ ਹਾਂ ਚੋਣ ਕਮਿਸ਼ਨ ਨੂੰ, ਇਸ ਵੇਲੇ ਸਾਡੇ ਪੰਜਾਬ ਸਰਕਾਰ ਦੇ ਵਿੱਚ ਚੋਣ ਜਾਬਤਾ ਲੱਗਾ, ਅਸੀਂ ਤੁਹਾਡੇ ਮਾਧਿਅਮ ਰਾਹੀਂ ਚੋਣ ਕਮਿਸ਼ਨ ਨੂੰ ਬੇਨਤੀ ਕਰਦੇ ਹਾਂ ਕਿ ਇਹ 'ਤੇ ਫੌਰੀ ਐਕਸ਼ਨ ਚੋਣ ਕਮਿਸ਼ਨ ਲਵੇ, ਜਿਹੜਾ ਕਿ ਜੇਲ੍ਹ ਪ੍ਰਸ਼ਾਸਨ, ਹੋਰ ਹਜ਼ਾਰਾਂ ਬੰਦੇ ਜੇਲ੍ਹਾਂ ਦੇ ਵਿੱਚ ਬਿਮਾਰੀ ਨਾਲ ਪੀੜਤ ਨੇ, ਜੇਲ੍ਹਾਂ 'ਚ ਇਨਸਾਨ ਹੀ ਜਾਂਦੇ ਆ, ਕੋਈ ਬੇਗੁਨਾਹ, ਕੋਈ ਗੁਨਾਹੀ। ਇਹ ਸਾਬਤ ਕਰਨਾ ਵਾ ਸਾਡੇ ਸਤਿਕਾਰਯੋਗ ਸੁਪਰੀਮ ਕੋਰਟ ਦੀ ਅਦਾਲਤ, ਸਾਡੀ ਜ਼ਿਲ੍ਹਾ ਕੋਰਟ ਨੇ। ਜ਼ਿਲ੍ਹਾ ਕੋਰਟ ਜਿਹੜੀ ਆ, ਕੋਈ ਫੈਸਲਾ ਸੁਣਾਉਣ ਤੋਂ ਪਹਿਲਾਂ ਹੀ ਲਾਪਰਵਾਹੀ ਦਾ ਕਾਰਨ ਬਣ ਗਈ ਸਾਡੀ ਪੰਜਾਬ ਦੇ ਜੇਲ੍ਹਾਂ ਦਾ ਪ੍ਰਸ਼ਾਸਨ। ਤੇ ਇਹ ਜਿਹੜੀਆਂ ਚਾਰ ਜਾਨਾਂ ਗਈਆਂ, ਅੱਗੇ ਆਉਣ ਨੂੰ ਤਿਆਰ ਨਹੀਂ। ਜਿਹੜੇ ਚਾਰ ਦਿਨੇ ਤਿੰਨ ਪਰਿਵਾਰ ਹੋਰ ਨੇ, ਉਹ ਆਂਹਦੇ ਕਿ ਸਾਡੇ ਪੋਤਰੇ ਨਿੱਕੇ ਨਿੱਕੇ ਆ ਦੋ, ਉਹ ਪਿੰਡ ਆ ਕੱਚਾ ਧਨੋਆ ਪਿੰਡ ਤੋਂ। ਇੱਥੇ ਆਣ ਕੇ ਪਤਾ ਲੱਗਾ ਕਿ ਉਸ ਪਿੰਡ ਦੇ ਕੋਈ ਗੁਰਲਾਲ ਸਿੰਘ ਆ, ਉਹਦਾ ਮੂੰਹ ਘੱਟ ਤੋਂ ਘੱਟ ਵੀ ਤੇ ਚੌਂ ਸਿਰਾਂ ਜਿੱਡਾ ਉਹਦਾ ਮੂੰਹ ਆ, ਜਿੱਡਾ ਮੂੰਹ ਹੋਇਆ। ਉਹ ਕੀ ਹੋਇਆ, ਕੀ ਕਾਰਨ ਬਣਿਆ, ਇਹ ਪਤਾ ਨਹੀਂ। ਅੰਦਰ ਜਿੱਥੇ ਪੋਸਟਮਾਰਟਮ ਹੋਣ ਤੋਂ ਪਹਿਲਾਂ ਜਿੱਥੇ ਆਣ ਕੇ ਲਾਸ਼ਾਂ ਰੱਖਦੇ, ਉੱਥੇ ਲਾਸ਼ਾਂ ਪਈਆਂ ਵਾਂ। ਤੇ ਅਸੀਂ ਸਰਕਾਰਾਂ ਨੂੰ ਇਹ ਆਹੁੰਦੇ ਹਾਂ, ਵੇਖੋ, ਜੇ ਤੁਹਾਡਾ ਕੋਈ ਬੰਦਾ ਸਰਕਾਰੀ, ਕੋਈ ਐਮਐਲਏ, ਕੋਈ ਮੰਤਰੀ, ਕੋਈ ਸੰਤਰੀ ਜੇਲ੍ਹ ਦੇ ਵਿੱਚ ਕੋਈ ਸਹੀ ਤਰੀਕੇ ਨਾਲ ਚੱਲ ਜੇ, ਜਿਹੜਾ ਕੋਈ ਅਪਰਾਧਿਕ ਮਾਮਲਾ ਦਰਜ ਹੋ ਜੇ, ਉਹ ਤੇ ਆ ਇਨਸਾਨ। ਉਹਨਾਂ ਲਈ ਤੇ ਬਹੁਤ ਵੱਡੀਆਂ ਕੋਸ਼ਿਸ਼ਾਂ ਕਰਕੇ ਤੇ ਉਹਨਾਂ ਦੇ ਜੇਲ੍ਹ ਪ੍ਰਸ਼ਾਸਨ ਵੀ ਤੇ ਸਾਡਾ ਪੰਜਾਬ ਦੇ ਸਰਕਾਰਾਂ ਵੀ ਜਾਂ ਹੋਰ ਸਟੇਟਾਂ ਦੀਆਂ ਸਰਕਾਰਾਂ ਵੀ, ਜਿੱਥੋਂ ਜਿੱਥੋਂ ਦੇ ਵੀ ਉਹ ਹੁੰਦੇ ਨੇ, ਉਹਨਾਂ ਦੀ ਟ੍ਰੀਟਮੈਂਟ ਵੀ ਵਧੀਆ, ਉਹਨਾਂ ਦੀ ਦੇਖਭਾਲ ਵੀ ਵਧੀਆ। 8 ਦਿਨ ਤੋਂ ਤਰਲੇ ਲੈ ਲੈ ਮਰ ਗਏ, ਪਰਿਵਾਰ ਦੱਸਦੇ ਆ, ਤੇ ਉਹਨਾਂ ਦੀ ਕੋਈ ਟ੍ਰੀਟਮੈਂਟ ਨਹੀਂ ਚੱਜ ਨਾਲ ਹੋਈ ਤੇ ਗਾਰਦ ਨਹੀਂ ਲੱਗੀ। ਗਾਰਦ ਲਾ ਦਿੰਦੇ, ਜੇ ਗਾਰਦ ਲੱਗਦੀ, ਹੋ ਸਕਦਾ ਚਾਰੇ ਲਾਸ਼ਾਂ ਜਿਹੜੀਆਂ ਅੰਮ੍ਰਿਤਸਰ ਦੀ ਉਸ ਜੇਲ੍ਹ ਚੋਂ ਆਈਆਂ ਵਾ, ਉਹ ਬਚ ਜਾਂਦੇ।
ਅਗਰ ਲੱਗ ਜਾਂਦੀ ਟਾਈਮ ਨਾਲ, ਲੱਗਦਾ ਕਿ ਬਚਾਅ ਹੋ ਸਕਦਾ।
ਚਲੋ ਹੋਣੀ ਅਕਾਲ ਪੁਰਖ ਦਾ ਹੁਕਮ ਆ, ਨਾ ਰਾਈ ਵਾਹ ਸਕਦੀ, ਨਾ ਤਿਲ ਕੱਟ ਸਕਦੀ, ਪਰ ਜਦੋਂ ਬਾਪਿਆਂ ਦੇ ਬੱਚੇ ਚਲ ਜਾਂਦੇ ਆ, ਵੇਖੋ, ਹੱਥੀਂ ਤੋਰਿਆ ਰਾਜੇ ਦਸ਼ਰਥ ਨੇ ਆਪਣਾ ਬੇਟਾ 14 ਸਾਲ ਦੀ ਬਨਵਾਸ ਸ੍ਰੀ ਰਾਮਚੰਦਰ ਨੂੰ, ਕੋਠੇ ਦੇ ਮਹਿਲ ਤੇ ਚੜ੍ਹ ਗਿਆ। ਜਿੰਨਾ ਚਿਰ ਪੁੱਤ ਵੇਖਦੇ ਰਹੇ, ਓਨਾ ਚਿਰ ਉਹ ਜੀਂਦਾ ਜਾਗਦਾ ਵੇਖਦਾ ਰਿਹਾ ਵੀ ਮੇਰਾ ਪੁੱਤ ਜਾ ਰਹੇ ਨੇ, ਵੀ ਮੈਂ ਹੱਥੀਂ 14 ਸਾਲ ਦਾ ਬਣਾ ਤੇ ਉਦੋਂ ਛਾਲ ਦੇ ਕੇ ਤੇ ਆਤਮ ਤਿਆਗ ਤੇ ਉਹਨੇ ਆਪਣੀ ਪ੍ਰਾਣ ਤਿਆਗ ਤੇ। ਤੇ ਪੁੱਤ ਦਾ ਦੁੱਖ ਉਹਨਾਂ ਮਾਪਿਆਂ ਨੂੰ ਬਹੁਤ ਹੁੰਦਾ ਜਿਨ੍ਹਾਂ ਦੇ ਬੱਚੇ ਇਸ ਦੁਨੀਆ ਤੋਂ ਬਿਨਾਂ ਕਿਸੇ ਇਲਾਜ ਤੋਂ ਚਲ ਗਏ।
ਹੁਣ ਮੰਗ ਕੀ ਕਰਦੇ?
ਤੇ ਮੰਗ ਇਹੋ ਹੀ ਆ, ਇਹਨਾਂ ਕੋਲ ਪੁੱਛੋ ਮੰਗ ਆ ਇਹਦੇ ਬਾਪ ਕੋਲ, ਇਹ ਦੱਸਣਗੇ ਤੁਹਾਨੂੰ ਵੀ ਕੀ।
ਅੰਦਰ ਐਮਰਜੈਂਸੀ ਉਹਨਾਂ ਲੈ ਕੇ ਆਏ, ਇੱਥੇ ਉਹਨਾਂ ਨੇ ਡਾਕਟਰਾਂ ਨੇ ਮ੍ਰਿਤਕ ਘੋਸ਼ਿਤ ਕਰਤਾ।
ਉਹ ਕਹਿੰਦੇ ਇੱਕ ਹਫ਼ਤੇ ਤੋਂ ਬਿਮਾਰ ਹੈਗੇ, ਪਰ ਉਹਨਾਂ ਨੂੰ ਕਿਸੇ ਵੀ ਮੈਡੀਕਲ ਸੁਵਿਧਾ ਨਹੀਂ ਦਿੱਤੀ ਗਈ।
ਨਹੀਂ, ਇੱਕ ਹਫ਼ਤੇ ਤੋਂ ਬਿਮਾਰ ਨਹੀਂ, ਇੱਕ ਹਫ਼ਤੇ ਤੋਂ ਜਿਹੜਾ ਦਾਖਲ ਸੀ ਉਹ ਪਹਿਲਾਂ ਦਾਖਲ ਹੀ, ਇੱਕ ਤੇ ਦਾਖਲ ਸੀਗਾ।
ਤੇ ਬਾਕੀ ਜਿਹੜੇ ਉਹ ਕਹਿੰਦੇ ਕਿ
ਤੇ ਦੂਜੇ ਜਿਹੜੇ ਆ ਐਮਰਜੈਂਸੀ ਬਿਮਾਰ ਹੋਏ, ਉਹਨਾਂ ਨੂੰ ਫਟਾਫਟ ਇੱਥੇ ਲੈ ਕੇ ਆਏ ਤੇ ਉਹਦੀ ਡੈਥ ਹੋ ਗਈ ਡਾਕਟਰਾਂ ਨੇ।
ਉਹ ਕਹਿੰਦੇ ਹਫ਼ਤਾ ਪਹਿਲਾਂ ਦੀ ਕਹਿ ਰਹੇ ਉੱਥੇ ਕੋਈ ਸੁਰਜੀਤ ਬਰਾੜ ਹੈਗੇ ਸਿਕਿਉਰਿਟੀ ਵਾਲੇ, ਉਹ ਕਹਿੰਦੇ ਵੀ ਤੁਹਾਡਾ ਇਲਾਜ, ਮਤਲਬ ਕਿ ਉਹਨਾਂ ਨੇ ਮੈਡੀਕਲ ਲਈ ਜਾਣ ਹੀ ਨਹੀਂ ਦਿੱਤਾ।
ਉਹ ਤੇ ਫਿਰ ਡਾਕਟਰ ਦੱਸਣਗੇ ਨਾ ਜੀ ਉਹਨਾਂ ਕਿਹੜਾ ਇਲਾਜ ਕੀਤਾ। ਉਹ ਡਾਕਟਰਾਂ ਨੇ ਜਿਹੜਾ ਇਲਾਜ ਕੀਤਾ ਨਾ, ਉਹ ਡਾਕਟਰਾਂ ਨੇ ਸਲਿੱਪਾਂ ਲਾਈਆਂ ਨਾਲ।
ਸਰ, ਕੋਈ ਸਿਕਿਉਰਿਟੀ ਗਾਰਡ ਕਹਿ ਰਹੇ ਸੀ?
ਸਿਕਿਉਰਿਟੀ ਗਾਰਡ ਦੀ ਨਹੀਂ, ਸਿਕਿਉਰਿਟੀ ਗਾਰਡ ਜਦੋਂ ਲਾਏ ਜਾਂਦੇ ਆ ਉੱਥੋਂ ਉਸੇ ਵੇਲੇ ਭੇਜਿਆ ਜਾਂਦਾ ਐਮਰਜੈਂਸੀ, ਤੁਰੰਤ ਗਾਰਡ ਲਾ ਕੇ ਤੇ ਐਮਰਜੈਂਸੀ ਐਂਬੂਲੈਂਸ 'ਚ ਲੈ ਆਉਂਦੇ ਆ।
ਗੁਰਜੀਤ ਬਰਾੜ ਦੀ ਗੱਲ ਕਰ ਰਹੇ ਹੋ। ਉਹ ਕਹਿੰਦੇ ਗਾਰਦ ਲਾਈ ਨਹੀਂ ਮੌਕੇ ਤੇ, ਅਗਰ ਲਾਈ ਹੁੰਦੀ ਤੇ ਇਲਾਜ ਹੋ ਜਾਣਾ ਸੀ। ਕਹਿੰਦੇ ਅੱਜ ਸਿੱਧੀਆਂ ਡੈੱਡ ਬੋਡੀਆਂ ਲੈ ਕੇ ਆਏ ਆ ਉਹ।
ਨਹੀਂ ਨਹੀਂ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ। ਨਾ ਨਾ ਨਾ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੋਈ। ਡਾਕਟਰਾਂ ਨੇ ਇੱਥੇ ਮਤਲਬ ਉਹਨਾਂ ਨੂੰ ਕੀਤਾ ਕਿ ਡੈਥ ਹੋ ਗਈ ਇਹਦੀ, ਜਾਂ ਰਸਤੇ 'ਚ ਹੋਈ ਆ ਜਾਂ ਉੱਥੇ ਆ ਕੇ ਹੋਈ ਆ।
ਪਰ ਉਹਨਾਂ ਵੱਲੋਂ ਕਿਹਾ ਜਾ ਰਿਹਾ ਨੇ ਡੈੱਡ ਬੋਡੀ ਡਾਇਰੈਕਟ ਜੇਲ੍ਹ ਚੋਂ ਸਿੱਧਾ ਡਾਇਰੈਕਟ।
ਨਹੀਂ, ਉਹਨਾਂ ਦੇ ਕਹਿਣ ਦੀ ਨਹੀਂ ਗੱਲ, ਡਾਕਟਰ ਦੱਸਣਗੇ, ਪੋਸਟਮਾਰਟਮ ਦੇ ਵਿੱਚ ਆ ਜਾਣਾ ਕਦੋਂ ਮੌਤ ਹੋਈ, ਕਿੰਨੇ ਵਜੇ ਹੋਈ, ਕੀ ਕਾਰਨ ਸੀ ਮੌਤ ਦਾ। ਇਹ ਥੋੜ੍ਹੀ ਗੱਲ।